Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ ਔਰ ਲਗਾਤਾਰ ਜਿਹੜੀਆਂ ਸਰਗਰਮੀਆਂ ਨੇ ਐਮਪੀ ਚੋਣਾਂ ਨੂੰ ਲੈ ਕੇ ਤੇਜ਼ ਹੁੰਦੀਆਂ ਜਾ ਰਹੀਆਂ ਨੇ ਔਰ ਕਾਂਗਰਸ ਵੀ ਲਗਾਤਾਰ ਐਕਸ਼ਨ ਦੇ ਵਿੱਚ ਇਸ ਵਕਤ ਆ ਚੁੱਕੀ ਹੈ ਔਰ ਇਸ ਵਕਤ ਸਾਡੇ ਨਾਲ ਸਾਬਕਾ ਸਪੀਕਰ ਜਿਹੜੇ ਨੇ ਰਾਣਾ ਕੇਪੀ ਸਿੰਘ ਜੀ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਰਾਣਾ ਸਰ, ਜਿਸ ਤਰੀਕੇ ਦੇ ਨਾਲ ਹੁਣ ਕਾਂਗਰਸ ਤੇਜ਼ ਹੋ ਰਹੀ ਹੈ, ਕਿੰਨੇ ਕੁ ਹਾਲਾਤ ਤੁਹਾਨੂੰ ਕਾਂਗਰਸ ਦੇ ਸਰਗਰਮ ਲੱਗ ਰਹੇ ਨੇ ਪੰਜਾਬ ਦੇ ਵਿੱਚ?
ਸਰਗਰਮ ਨਹੀਂ, ਇਹ ਜਿਹੜੇ ਹਾਲਾਤ ਨੇ, ਜਿਹੜਾ ਪੰਜਾਬ ਦਾ ਵਾਤਾਵਰਣ ਹੈ, ਉਹ ਕਾਂਗਰਸ ਦੇ ਹੱਕ 'ਚ ਹੈ ਤੇ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਪੰਜਾਬ 'ਚ। ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਕਾਰਨ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਪਿਛਲੇ 2 ਸਾਲ 'ਚ ਰਹੀ ਹੈ, ਲੋਕ ਉਹਨੂੰ ਪਸੰਦ ਨਹੀਂ ਕਰਦੇ, ਲੋਕ ਉਹ ਤੋਂ ਖੁਸ਼ ਨਹੀਂ ਹੈ। ਅਕਾਲੀ ਦਲ ਸਪੈਂਟ ਫੋਰਸ ਹੈ, ਅਕਾਲੀ ਦਲ ਦੀ ਗੱਲ ਕੋਈ ਰਹਿ ਨਹੀਂ ਗਈ। ਪੰਜਾਬ ਦੀ ਸਰਜ਼ਮੀਨ ਤੇ ਬੀਜੇਪੀ ਦੇ ਕਦੇ ਪੈਰ ਲੱਗਣੇ ਨਹੀਂ। ਪੰਜਾਬੀ ਅਣਖ, ਪੰਜਾਬੀ ਗੈਰਤ ਕਦੇ ਇਸ ਗੱਲ ਦੀ ਇਜਾਜ਼ਤ ਨਹੀਂ ਦੇਵੇਗੀ ਕਿ ਜਿਨ੍ਹਾਂ ਲੋਕਾਂ ਦੀ ਵਜ੍ਹਾ ਨਾਲ 750 ਕਿਸਾਨ ਦਿੱਲੀ ਦੇ ਬਾਰਡਰ ਤੇ ਮਰ ਗਿਆ, ਸ਼ਹੀਦ ਹੋ ਗਿਆ, ਪੰਜਾਬੀ ਕਦੇ ਇਜਾਜ਼ਤ ਨਹੀਂ ਦੇਣਗੇ। ਜਿਨ੍ਹਾਂ ਦਾ ਮਾਮਾ ਦਾ ਪੁੱਤਰ ਸ਼ੰਭੂ ਬਾਰਡਰ ਤੇ ਹਰਿਆਣਾ police ਨੇ ਆ ਕੇ ਗੋਲੀਆਂ ਨਾਲ ਭੁੰਨ ਦਿੱਤਾ, ਹਰਿਆਣਾ police ਨੇ ਆ ਕੇ ਮਾਰ ਦਿੱਤਾ, ਉਹਨੂੰ ਸ਼ਹੀਦ ਕਰ ਦਿੱਤਾ, ਅੱਜ ਉਹ ਲੋਕ ਸਾਡੇ ਕੋਲੋਂ ਆ ਕੇ ਇੱਥੇ ਪੈਰ ਜਮਾਣਾ ਚਾਹਣ, ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇ ਲੋਕ ਕਦੇ ਇਸ ਗੱਲ ਦੀ ਇਜਾਜ਼ਤ ਨਹੀਂ ਦੇਣਗੇ। ਇਸ ਕਰਕੇ ਤੁਸੀਂ ਦੇਖੋਗੇ ਕਿ ਕਾਂਗਰਸ ਦਾ ਜਿਹੜਾ ਝੰਡਾ ਹੈ, ਉਹ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਬੁਲੰਦ ਹੋਏਗਾ।
ਰਾਣਾ ਸਰ, ਜਿਸ ਤਰੀਕੇ ਨਾਲ ਤੁਸੀਂ ਕਿਹਾ 13 ਦੀਆਂ 13 ਸੀਟਾਂ ਆਉਣਗੀਆਂ, ਲੇਕਿਨ ਉਧਰਲੇ ਪਾਸੇ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਉਹ ਵੀ ਦਾਅਵਾ ਕਰਦੇ ਨੇ, ਕਹਿੰਦੇ 13 ਸੀਟਾਂ ਅਸੀਂ ਲੈ ਕੇ ਜਾਵਾਂਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਜੇ ਉਹ ਇਸ ਖੁਸ਼ਫਹਿਮੀ 'ਚ ਹੈਗੇ ਨੇ, ਮੈਂ ਉਹਦਾ ਸਵਾਗਤ ਕਰਦਾ। ਹਰ ਆਦਮੀ ਨੂੰ ਰਾਜਨੀਤੀ ਦੇ ਵਿੱਚ ਆਪਣੀ ਇੱਛਾ ਹੁੰਦੀ ਹੈ ਤੇ ਉਹਦੇ ਲਈ ਪੂਰੀ ਕਰਨ ਵਾਸਤੇ ਕੋਸ਼ਿਸ਼ ਵੀ ਕਰਦਾ। ਉਹ ਆਪਣੀ ਗੱਲ ਕਰਦੇ ਨੇ, ਅਸੀਂ ਆਪਣੀ ਗੱਲ ਕਰਦੇ ਹਾਂ।
ਲੇਕਿਨ ਰਾਣਾ ਸਰ, ਜਿਸ ਵਕਤ ਤੁਸੀਂ ਇਸ ਮਾਹੌਲ ਨੂੰ ਦੇਖਦੇ ਹੋ ਜਿਹੜਾ ਇਸ ਵਕਤ ਐਮਪੀ ਚੋਣਾਂ ਨੂੰ ਲੈ ਕੇ ਬਣਿਆ ਹੋਇਆ, ਇੱਕ ਸਭ ਤੋਂ ਇੰਟਰਸਟਿੰਗ ਫੈਕਟਰ ਇਹ ਲੱਗ ਰਿਹਾ ਕਿ ਇਸ ਵਕਤ ਸਿਆਸਤ ਕਿਸੇ ਵਾਲੇ ਪਾਸੇ ਜਾਂਦੀ ਹੋਈ ਨਜ਼ਰ ਨਹੀਂ ਆ ਰਹੀ। ਲੋਕ ਬਹੁਤ ਇਸ ਵਕਤ ਅਨਸਰਟੇਨ ਨੇ ਚੀਜ਼ਾਂ ਨੂੰ ਲੈ ਕੇ।
ਨਹੀਂ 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 ਨਹੀਂ, ਤੁਸੀਂ ਅਜੇ ਲੋਕਾਂ ਦੀ ਨਬਜ ਨਹੀਂ ਦੇਖੀ। ਲੋਕਾਂ ਦੀ ਨਬਜ ਤਾਂ ਦੇਖੋ ਫੜ ਕੇ। ਲੋਕ ਤਾਂ ਅੱਜ ਕਾਂਗਰਸ ਕਾਂਗਰਸ ਕਰਦੇ ਆ। ਤੁਸੀਂ ਪਿੰਡਾਂ 'ਚ ਜਾਓ ਤੇ ਸਹੀ ਜਾ ਕੇ।
ਪਿੰਡਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ? ਤੁਸੀਂ ਜ਼ਿਆਦਾ ਜਾਣਦੇ ਹੋ, ਤੁਸੀਂ ਸਿਆਸਤ ਨੂੰ ਬਹੁਤ ਬਰੀਕੀ ਨਾਲ ਦੇਖਿਆ, ਸਾਡੀ ਉਮਰ ਜਿੰਨੀ ਹੋਏਗੀ ਉਨਾ ਤੁਹਾਡਾ ਤਜਰਬਾ ਹੈ। ਤੁਹਾਡਾ ਤਜਰਬਾ ਕੀ ਕਹਿੰਦਾ ਹੈ, ਲੋਕ ਜਿਹੜੇ ਨੇ ਐਤਕੀ ਕਿਹੜੀ ਚੀਜ਼ਾਂ ਨੂੰ ਦੇਖ ਕੇ, ਸੁਣ ਕੇ ਵੋਟ?
ਜ਼ਿੰਮੇਵਾਰੀ ਨਾਲ ਕਹਿ ਰਿਹਾ, ਲੋਕੀ ਇਹਨਾਂ ਨਾਲ ਹਿਸਾਬ ਕਰਨਗੇ। ਦੋਨਾਂ ਪਾਰਟੀਆਂ ਨੇ ਜਿਹੜੇ ਜੁਮਲੇ ਬਣਾ ਕੇ, ਇੱਕ ਨੇ ਦਿੱਲੀ 'ਚ, ਇੱਕ ਨੇ ਪੰਜਾਬ 'ਚ ਸਰਕਾਰ ਬਣਾਈ ਹੈ ਔਰ ਜੁਮਲੇਬਾਜ਼ੀ ਦੇ ਨਾਲ ਕੋਈ ਗੱਲ ਹੋਈ ਨਹੀਂ। ਕਿਸੇ ਨੇ ਕਹਿਤਾ 15-15 ਲੱਖ ਰੁਪਈਆ ਤੁਹਾਡੇ ਖਾਤੇ ਜਮ੍ਹਾਂ ਕਰਾਵਾਂਗੇ, ਇਹਨਾਂ ਨੇ ਵਾਅਦਾ ਕਰ ਲਿਆ ਪੰਜਾਬ ਦੀਆਂ ਬੀਬੀਆਂ ਨਾਲ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਕਿਸੇ ਨੇ ਨੌਕਰੀਆਂ ਦਾ ਵਾਅਦਾ ਕਰ ਲਿਆ, ਕਿਸੇ ਨੇ ਕੱਟੜ ਇਮਾਨਦਾਰੀ ਦਾ ਵਾਅਦਾ ਕਰ ਲਿਆ, ਕਿਸੇ ਨੇ ਕੁਛ ਕਰ ਲਿਆ। ਇੱਕ ਪਾਸੇ ਕਾਂਗਰਸ ਪਾਰਟੀ ਹੈ, ਦੂਏ ਪਾਸੇ ਕੱਟੜ ਝੂਠ ਹੈ, ਚਾਹੇ ਉਹ ਬੀਜੇਪੀ ਦਾ ਮੰਨ ਲਓ, ਚਾਹੇ ਆਮ ਆਦਮੀ ਦਾ ਪਾਰਟੀ ਦਾ ਮੰਨ ਲਓ। ਤੇ ਲੋਕਾਂ ਨੇ ਸੱਚ ਤੇ ਝੂਠ ਦਾ ਨਿਤਾਰਾ ਕਰਨਾ ਹੈ। ਉਸ ਨਿਤਾਰੇ ਦੇ ਵਿੱਚ ਲਾਜ਼ਮ ਤੌਰ ਤੇ ਜਿਹੜੀ ਕਾਂਗਰਸ ਪਾਰਟੀ ਹੈ, ਜੇਤੂ ਰਹੇ।
ਸਰ, ਅਸੀਂ ਨਾਲ ਨਾਲ ਅੰਦਰ ਚੱਲਦੇ ਹਾਂ, ਲੇਕਿਨ ਸਰ ਇੱਕ ਚੀਜ਼ ਹੋਰ ਹੈ, ਜਿਵੇਂ ਬਾਰ-ਬਾਰ ਭਾਜਪਾ ਤੁਹਾਡੇ ਨਿਆਂ ਪੱਤਰ ਨੂੰ ਬਾਰ-ਬਾਰ ਕਹਿੰਦੀ, ਕਹਿੰਦੇ ਮੁਸਲਿਮ ਲੀਗ ਦਾ ਇਹ ਨਿਆਂ ਪੱਤਰ ਹੈ, ਪੰਜਾਬੀਆਂ ਦਾ, ਹਿੰਦੂਆਂ ਦਾ ਹੈ ਨਹੀਂ ਇਹ।
ਮੈਂ ਮਹਿਸੂਸ ਕਰਦਾ ਇਹ ਬਿਮਾਰ ਮਾਨਸਿਕਤਾ ਦੀ ਗੱਲ ਹੈ ਇਹ।
ਇਹ ਤਾਂ ਬਿਮਾਰ ਮਾਨਸਿਕਤਾ ਵਾਲੇ ਲੋਕ ਹੀ ਐਸੀ ਗੱਲ ਕਹਿ ਸਕਦੇ ਆ। ਉਹ ਤੁਸੀਂ ਵੀ ਦੇਖਿਆ ਜਿਹੜਾ ਪੱਤਰ ਹੈ, ਅਸੀਂ ਵੀ ਦੇਖਿਆ, ਉਹਦੇ 'ਚ ਕਿੱਥੇ ਕੀ ਇਹਨਾਂ ਨੂੰ ਇਦਾਂ ਦਾ ਗਲਤ ਲੱਗਿਆ। ਲੇਕਿਨ ਇਹ ਠੀਕ ਹੈ ਕਿ ਸਾਡਾ ਉਹ ਜਿਹੜਾ ਅਸੀਂ ਤਿਆਰ ਕੀਤਾ ਮੈਨੀਫੈਸਟੋ, ਇਹ ਸਾਡਾ ਮੈਨੀਫੈਸਟੋ ਨਹੀਂ ਹੈ, ਇਹ ਹਿੰਦੁਸਤਾਨ ਦੇ ਕਰੋੜਾਂ ਕਰੋੜਾਂ ਲੋਕਾਂ ਦੀ ਤਰਜਮਾਨੀ ਕਰਦਾ ਹੈ। ਇਹ ਮੈਨੀਫੈਸਟੋ ਤਿਆਰ ਕਰਨ ਵਾਸਤੇ ਇਹਦੇ ਵਿੱਚ ਜਿਹੜੀ ਭਾਵਨਾ ਹੈ, ਉਹ ਰਾਹੁਲ ਗਾਂਧੀ ਦੀ ਕਸ਼ਮੀਰ ਟੂ ਕੰਨਿਆ ਕੁਮਾਰੀ ਜਿਹੜੀ ਯਾਤਰਾ ਹੈ, ਜਿਹੜੀ ਈਸਟ ਟੂ ਵੈਸਟ ਜਿਹੜੀ ਯਾਤਰਾ ਹੈ, ਉਹਦੇ 'ਚ ਲੱਖਾਂ ਕਰੋੜਾਂ ਲੋਕਾਂ ਨੂੰ ਮਿਲ ਕੇ, ਉਹਨਾਂ ਦੇ ਦਿਲ ਨੂੰ ਟਟੋਲ ਕੇ, ਜਿਹੜੇ ਉਹਨਾਂ ਦੇ ਸੈਂਟੀਮੈਂਟ ਹੈ, ਉਹ ਸੈਂਟੀਮੈਂਟ ਇਕੱਠੇ ਕਰਕੇ ਇਸ ਨਿਆਂ ਪੱਤਰ ਦੇ ਵਿੱਚ ਅਸੀਂ ਪਾਏ ਹੈ। ਤਾਂ ਹੁਣ ਤਕਲੀਫ ਤਾਂ ਹੋਣੀ ਹੈ, ਇਹਦੇ 'ਚ ਕੋਈ ਸਾਨੂੰ ਗਿਲਾ ਨਹੀਂ ਹੈ, ਹੋਇਆ ਕਰਦੀ ਹੈ।
ਰਾਣਾ ਸਰ, ਇੱਕ ਚੀਜ਼ ਹੈ, ਜਿਵੇਂ ਤੁਸੀਂ ਯਾਤਰਾ ਦੀ ਗੱਲ ਕੀਤੀ, ਭਾਰਤ ਜੋੜੋ ਯਾਤਰਾ ਕੋਈ ਨਹੀਂ ਭੁੱਲ ਸਕਦਾ ਜਿਸ ਤਰੀਕੇ ਦੇ ਨਾਲ ਉਹ ਸ਼ੁਰੂਆਤ ਹੋਈ ਸੀ। ਪੰਜਾਬ 'ਚ ਵੀ ਵੱਡੇ ਪੱਧਰ 'ਚ ਲੋਕਾਂ ਨੇ ਸਾਥ ਦਿੱਤਾ ਸੀਗਾ ਔਰ ਉਸ ਤੋਂ ਬਾਅਦ ਪੰਜਾਬੀਆਂ ਨੇ ਜਿਸ ਵਕਤ ਸਾਥ ਦਿੱਤਾ, ਉਹ ਕਹਿੰਦੇ ਕਿ ਜਿਹੜੇ ਸੁੱਤੇ ਪਏ ਕਾਂਗਰਸੀ ਸੀ ਉਹ ਵੀ ਅੱਜ ਜਾਗ ਗਏ, ਕਾਂਗਰਸ ਦੇ ਨਾਲ ਹੋ ਗਏ। ਲੇਕਿਨ ਓਵਰਆਲ ਪੰਜਾਬ ਦੇ ਵਿੱਚ ਤੁਹਾਨੂੰ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ ਹੁਣ, ਕਿਉਂਕਿ ਉਹ ਇਸੇ ਕੰਮ ਵਾਸਤੇ?
ਮੈਂ ਦੱਸਦਾ ਜੀ, ਪੰਜਾਬ ਦੇ ਲੋਕ ਜਿਹੜੇ ਗੈਰਤਮੰਦ ਹੈ, ਪੰਜਾਬ ਹੀ ਹੈ, ਪੰਜਾਬੀ ਡੀਐਨਏ ਹੈ, ਪੰਜਾਬ ਦੇ ਲੋਕ ਹੈ ਜਿਹੜੇ ਹੁਕਮਰਾਨ ਪਾਰਟੀ ਦੀ ਬੇਇਨਸਾਫੀ ਤੋਂ ਖਿਲਾਫ ਖੜੇ ਹੁੰਦੇ ਹੈ। ਤੇ ਅੱਜ ਉਹ ਵੇਲਾ ਆ ਗਿਆ ਪੰਜਾਬੀਆਂ ਦਾ। ਪੰਜਾਬੀ ਦਿੱਲੀ ਨੂੰ ਵੀ ਜਵਾਬ ਦੇਣਗੇ, ਪੰਜਾਬੀ ਆਮ ਆਦਮੀ ਪਾਰਟੀ ਨੂੰ ਵੀ ਜਵਾਬ ਦੇਣਗੇ।
ਇੱਕ ਆਖਰੀ ਸਵਾਲ, ਮਮਤਾ ਬੈਨਰਜੀ ਨੇ ਇੱਕ ਗੱਲ ਕਹੀ, ਕਹਿੰਦੇ ਕਿ ਅਗਰ ਇੰਡੀਆ ਗੱਠਜੋੜ ਜਿੱਤਦਾ ਹੈ ਤੇ ਬਾਹਰੀ ਸਮਰਥਨ ਸਾਡਾ ਹੋਏਗਾ ਤੁਹਾਨੂੰ, ਪਰ ਦੋ ਸ਼ਰਤਾਂ ਨੇ ਕਿ ਸਾਡੇ ਲੋਕਾਂ ਦਾ ਧਿਆਨ ਰੱਖਿਆ ਜਾਵੇ।
ਆਪੇ ਠੀਕ ਕਹਿੰਦੇ ਆ ਉਹ ਕਿ ਸਾਡੇ ਲੋਕਾਂ ਦਾ ਧਿਆਨ ਰੱਖਿਆ ਜਾਵੇ। ਬਿਲਕੁਲ ਰੱਖਾਂਗੇ, ਕਿਉਂ ਨਹੀਂ ਰੱਖਾਂਗੇ? ਮਮਤਾ ਸਾਡੀ ਭੈਣ ਹੈ, ਜੋ ਮਮਤਾ ਆਖੇਗੀ ਉਹ ਉੱਦਾਂ ਚੱਲਾਂਗੇ ਸਾਰੇ।
ਕੀ ਬਾਤ ਹੈ! ਦੇਖੋ, ਇਹ ਰਾਣਾ ਸਰ ਨੇ ਕਿਹਾ, ਕਹਿੰਦੇ ਕਿ ਮਮਤਾ ਸਾਡੀ ਭੈਣ ਹੈ, ਕਹਿੰਦੇ ਜੇਕਰ ਲੋੜ ਪਈ ਧਿਆਨ ਰੱਖਾਂਗੇ ਲੋਕਾਂ ਦਾ ਵੀ, ਨਾਲ ਉਹਨਾਂ ਦੇ ਸਾਥੀਆਂ ਦਾ ਵੀ, ਲੇਕਿਨ ਜਿਸ ਵਕਤ ਅਸੀਂ ਇਸ ਵਕਤ ਹੋਰ
ਜਿਵੇਂ ਆਖਣਗੇ ਉਦਾਂ ਕਰਾਂਗੇ, ਜਿਵੇਂ ਮਮਤਾ ਜੀ ਆਖਣਗੇ ਉਦਾਂ ਚੱਲਾਂਗੇ।
ਕੀ ਬਾਤ ਹੈ! ਦੇਖੋ ਇਹ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਸੀਗੇ ਰਾਣਾ ਕੇਪੀ ਸਰ ਦੇ ਨਾਲ, ਜਿਨ੍ਹਾਂ ਨੇ ਹੁਣ ਪੰਜਾਬ ਦੇ ਵਿੱਚ ਸਰਗਰਮੀਆਂ ਤੇਜ਼ ਹੋ ਗਈਆਂ, ਪੰਜਾਬ ਦੇ ਲੋਕਾਂ ਦੇ ਲਈ ਵੀ ਗੱਲਾਂ ਕਰ ਦਿੱਤੀਆਂ ਨੇ, ਲੇਕਿਨ ਨਾਲ ਦੇ ਨਾਲ ਭਵਿੱਖ ਦੇ ਉੱਤੇ ਵੀ ਗੱਲਾਂ ਦੇ ਉੱਤੇ ਟਿੱਪਣੀ ਜ਼ਰੂਰ ਹੋ ਚੁੱਕੀ ਹੈ। ਲੇਕਿਨ ਦੇਖਣਾ ਹੈ ਕਿ ਹੁਣ ਕਿਸ ਤਰੀਕੇ ਦੇ ਨਾਲ ਸਿਆਸਤ ਆਪਣਾ ਰੁਖ ਲੈਂਦੀ ਹੈ, ਦੇਖਣਾ ਹੋਏਗਾ। ਲੇਕਿਨ ਲਗਾਤਾਰ ਸਿਆਸਤ ਸਰਗਰਮੀਆਂ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਕਾਂਗਰਸ ਦੀ ਕੈਂਪੇਨਿੰਗ ਕਮੇਟੀ ਬਣ ਚੁੱਕੀ ਹੈ ਔਰ ਕੈਂਪੇਨਿੰਗ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਰਣਨੀਤੀ ਤਿਆਰ ਹੈ, ਕਹਿੰਦੇ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੈਂਪੇਨਿੰਗ ਹੋਗੀ, ਇਹਦਾ ਜੜ੍ਹ ਤੋਂ ਸਾਰਾ ਰੋਡ ਮੈਪ ਤਿਆਰ ਹੋ ਚੁੱਕਾ ਹੈ। ਜਿਹੜੇ ਕੈਂਪੇਨਿੰਗ ਕਮੇਟੀ ਦੇ ਵਿੱਚ ਨੇ, ਅਸੀਂ ਵਰਕਰਸ ਨਾਲ ਵੀ ਗੱਲਬਾਤ ਕਰਾਂਗੇ, ਲੀਡਰਸ ਨਾਲ ਵੀ ਗੱਲਬਾਤ ਕਰਾਂਗੇ, ਲੇਕਿਨ ਇਸ ਵਕਤ ਸਾਡੇ ਨਾਲ ਲੀਡਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੈਂਪੇਨਿੰਗ ਕਮੇਟੀ ਬਣਾ ਦਿੱਤੀ ਗਈ ਹੈ, ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ ਇਸ ਕੈਂਪੇਨਿੰਗ ਕਮੇਟੀ ਦੇ ਵਿੱਚ?
ਕੈਂਪੇਨ ਕਮੇਟੀ ਜਿਹੜੀ ਹੈ, ਉਹ ਆਪਣੇ ਸਾਡੇ ਚੇਅਰਮੈਨ ਰਾਣਾ ਕੇਪੀ ਜੀ ਸਾਹਿਬ, ਉਹਨਾਂ ਦੇ ਅਗਵਾਈ ਦੇ ਵਿੱਚ ਗਠਿਤ ਹੋਈ ਹੈ। ਸਾਡੇ ਨਾਲ ਕੋ ਚੇਅਰਮੈਨ ਸਰਦਾਰ ਹਰਦਿਆਲ ਸਿੰਘ ਜੀ ਸਾਡੇ ਇੱਥੇ ਮੌਜੂਦ ਨੇ ਔਰ ਡਿੰਪਾ ਜੀ ਸਾਡੇ ਕਨਵੀਨਰ ਸੀਗੇ, ਹੁਣ ਇੱਥੋਂ ਉੱਠ ਕੇ ਗਏ ਨੇ।
ਕੈਂਪੇਨ ਕਮੇਟੀ ਜਿਹੜੀ ਹੈ, ਬੜਾ ਜਲਦੀ ਹੀ ਜਿਹੜਾ ਸਾਡੇ ਉਮੀਦਵਾਰ ਨੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ, ਸੰਪਰਕ ਸਾਧ ਕੇ ਇੱਕ ਜਿਹੜੀ ਬਹੁਤ ਹੀ ਸੰਗਠਿਤ ਕੈਂਪੇਨ ਹੈ, ਉਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਸ ਬੜੇ ਸੁਚਾਰੂ ਢੰਗ ਦੇ ਨਾਲ ਚਲਾਏਗੀ ਔਰ ਜਿਹੜੀਆਂ ਵੀ ਉਮੀਦਵਾਰਾਂ ਨੂੰ ਕਿਸੇ ਤਰੀਕੇ ਦੀ ਬੈਕ ਐਂਡ ਤੋਂ ਜਿਹੜੀ ਮਦਦ ਅਸੀਂ ਪ੍ਰੋਵਾਈਡ ਕਰ ਸਕਦੇ ਹੋਵਾਂਗੇ, ਉਹ ਅਸੀਂ ਜ਼ਰੂਰ ਕਰਾਂਗੇ। ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਸਟਾਰ ਪ੍ਰਚਾਰਕ, ਸਾਡੇ ਸੀਨੀਅਰ ਲੀਡਰਸ ਨੇ, ਨੈਸ਼ਨਲ ਲੀਡਰਸ ਨੇ, ਉਹਨਾਂ ਦੇ ਨਾਲ ਸੰਪਰਕ ਸਾਧ ਕੇ ਔਰ ਉਹਨਾਂ ਨੂੰ ਜਲਦੀ ਹੀ ਪੰਜਾਬ ਆਉਣ ਦੇ ਵਿੱਚ ਅਸੀਂ ਜਿਹੜਾ ਹੈ ਕੈਂਪੇਨ ਦੇ ਵਿੱਚ ਆਪਣਾ ਹਿੱਸਾ ਪਾਉਣ ਲਈ ਉਹਨਾਂ ਨੂੰ ਜਿਹੜਾ ਹੈ ਇਨਵਾਈਟ ਅਸੀਂ ਉਹਨਾਂ ਨੂੰ ਕਰਾਂਗੇ ਔਰ ਤਾਂ ਜੋ ਪੰਜਾਬ ਦੇ ਅੰਦਰ ਜਿਹੜੀ ਆਲਰੇਡੀ ਕਾਂਗਰਸ ਦੇ ਹੱਕ ਦੇ ਵਿੱਚ ਜਿਹੜੀ ਹਵਾ ਚੱਲਦੀ ਪਈ ਹੈ, ਉਹ ਹਵਾ ਜਿਹੜੀ ਹੈ ਉਹਦਾ ਰੁਖ ਬਹੁਤ ਕਲੀਅਰ ਹੈ ਕਿ 1 ਜੂਨ ਨੂੰ ਲੋਕ ਆਪਣਾ ਮਨ ਬਣਾ ਚੁੱਕੇ ਹੈ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਕਰਕੇ। ਜਿੱਥੇ ਪੰਜਾਬ ਦੇ ਵਿੱਚ ਬਹੁਮਤ ਦੇ ਕੇ ਕਾਂਗਰਸ ਨੂੰ ਅੱਗੇ ਲੈ ਕੇ ਆਉਣਗੇ, ਉੱਥੇ ਉਹ ਦੇਸ਼ ਦੇ ਅੰਦਰ ਵੀ ਜਿਹੜਾ ਕਾਂਗਰਸ ਪਾਰਟੀ ਨੂੰ 1 ਜੂਨ ਜਿਹੜਾ ਅੱਗੇ ਲੈ ਕੇ ਆਉਣਗੇ।
ਬਿਲਕੁਲ, ਇਸ ਵਕਤ ਸਾਡੇ ਨਾਲ ਹਰਦਿਆਲ ਕੰਬੋਜ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੰਬੋਜ ਸਾਹਿਬ, ਕਿਸ ਤਰੀਕੇ ਦੇ ਨਾਲ ਤੁਹਾਨੂੰ ਇਹ ਪ੍ਰਚਾਰ, ਇਹ ਕੈਂਪੇਨ ਕਮੇਟੀ ਦਾ ਕੰਮ ਲੱਗ ਰਿਹਾ ਹੈ, ਕਿਉਂਕਿ ਹੁਣ ਪੰਜਾਬ ਦੇ ਵਿੱਚ ਸਰਗਰਮੀਆਂ ਤੇਜ਼ ਕਰਤੀਆਂ ਨੇ? ਅੱਜ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਪਹੁੰਚੇ ਹੋਏ ਨੇ, ਉਹ ਵੀ ਮੈਗਾ ਰੋਡ ਸ਼ੋਅ ਕਰ ਰਹੇ ਨੇ ਅੱਜ।
ਦੇਖੋ, ਅਸੀਂ ਕੱਲ ਸਟ੍ਰੈਟਜੀ ਕਾਫੀ ਜ਼ਿਆਦਾ ਅਸੀਂ ਬਹਿ ਕੇ ਪਲਾਨ ਕੀਤੀ ਆ। ਅੱਜ ਬਹੁਤ ਜਿਹੜੀਆਂ ਗੱਲਾਂ ਨੇ, ਉਹ ਸਾਡੇ ਚੇਅਰਮੈਨ ਸਾਹਿਬ ਨੇ, ਰਾਣਾ ਜੀ ਨੇ ਤੇ ਸਾਡੇ ਨਾਲ ਮੇਰੇ ਸਾਥੀ ਨੇ ਡੈਨੀ ਜੀ, ਇਹ ਵੀ ਕੋ ਚੇਅਰਮੈਨ ਨੇ, ਮੈਂ ਵੀ ਤੇ ਡਿੰਪਾ ਜੀ, ਉਹਨਾਂ ਨੇ ਅਸੀਂ ਕਾਫੀ ਹੱਦ ਤੱਕ ਤੁਹਾਨੂੰ ਜਿਹੜਾ ਵਿਸਥਾਰ ਪੂਰਵਕ ਅਸੀਂ ਦੱਸਤਾ। ਤੇ now we are going to the peoples Punjab ਦੇ ਪੂਰੇ। ਸਾਡਾ ਇੱਕ ਸੈਟਅਪ ਬਣਿਆ ਹੋਇਆ ਪੂਰਾ ਬਲਾਕ ਲੈਵਲ ਤੱਕ, ਨਿਚਲੇ ਮਤਲਬ ਬੂਥ ਲੈਵਲ ਤੱਕ, ਤੇ ਵੀ ਆਰ ਸ਼ੋਰ ਕਿ ਵਿਦਇਨ 24 48 ਆਵਰਸ ਇੱਕ ਇੱਕ ਗੱਲ ਜਿਹੜੀ ਹੈਗੀ ਉਹਨਾਂ ਤੱਕ ਪਹੁੰਚ ਜਾਏਗੀ, ਸਾਰਾ ਪ੍ਰੋਗਰਾਮ ਜਿਹੜਾ ਹੈਗਾ ਉਹ ਲਿਖ ਕੇ। ਤੇ ਇਹ ਇਕੱਲਾ ਇੱਥੇ ਨਹੀਂ, ਚੰਡੀਗੜ੍ਹ ਬੈਠ ਕੇ ਤੇ ਫੀਲਡ ਦੇ ਵਿੱਚ ਜਾ ਰਹੇ ਹੈਗੇ ਆ। ਜਿੱਥੇ ਤੱਕ ਤੁਸੀਂ ਕਿਹਾ ਕਿ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਆ ਰਹੇ ਹੈਗੇ ਆ, ਹਰ ਬੰਦੇ ਨੇ ਆਉਣਾ ਹੀ ਆ। ਸਾਡੀ ਸੀਨੀਅਰ ਲੀਡਰਸ਼ਿਪ ਵੀ, ਤੁਸੀਂ ਇਹ ਦੇਖੋਗੇ ਆਫਟਰ ਕੁਝ ਦਿਨਾਂ ਤੋਂ ਬਾਅਦ ਹੀ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਆ ਤੇ ਉਹ ਸਾਰੀ ਜਿਹੜੀ ਹੈਗੀ ਆ, ਉਹ ਜਿਵੇਂ ਜਿਵੇਂ ਮਤਲਬ ਕਿ ਪ੍ਰੋਗਰਾਮ ਬਣੇਗਾ, ਉਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਕੰਮ ਕਰ।
ਇੱਕ ਪਾਸੇ ਤੁਸੀਂ ਲੋਕੀ ਕੈਂਪੇਨਿੰਗ ਦੇ ਲਈ ਜੜ੍ਹ ਤੋਂ ਲੋਕਾਂ ਤੱਕ ਪਹੁੰਚਣ ਦੇ ਵਿੱਚ ਲੱਗੇ ਹੋਏ ਹੋ, ਉੱਥੇ ਹੀ ਤੁਹਾਡੇ ਸਾਥੀ ਜਿਹੜੇ ਕਾਂਗਰਸ ਛੱਡ ਕੇ ਗਏ ਨੇ, ਉਹ ਤੁਹਾਡੇ ਕੂੜ ਪ੍ਰਚਾਰ ਤੇ ਵੀ ਲੱਗੇ ਹੋਏ ਨੇ। ਭਾਵੇਂ ਅਸੀਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਤੁਹਾਡੇ ਸਾਬਕਾ ਜਿਹੜੇ ਪ੍ਰਧਾਨ ਰਹੇ ਨੇ ਸੁਨੀਲ ਜਾਖੜ ਦੀ ਗੱਲ ਕਰ ਲਈਏ, ਜਾਂ ਇਹ ਲੜੀ ਲੰਬੀ ਹੈ ਜਿਹੜੀ ਕਾਂਗਰਸ ਛੱਡ ਕੇ ਗਏ ਲੋਕ ਜਿਹੜੇ ਨੇ, ਉਹਨਾਂ ਦੇ ਦੋਵਾਂ ਤੋਂ ਹੀ ਸਰ ਇਹ ਸਵਾਲਾਂ ਦੇ ਜਵਾਬ ਦੋਨਾਂ ਤੋਂ ਹੀ ਲਵਾਂਗੇ। ਸਰ, ਤੁਹਾਡਾ ਕੀ ਕਹਿਣਾ ਹੈ ਇਹਦੇ ਉੱਤੇ, ਉਹਨਾਂ ਦਾ ਕਿੰਨਾ ਕੁ ਨੁਕਸਾਨ ਹੈ?
ਨਹੀਂ, ਕੋਈ ਨੁਕਸਾਨ ਨਹੀਂ ਹੋਣਾ। ਕਾਰਨ ਇਹ ਹੈ, ਮੈਂ ਤੁਹਾਨੂੰ ਇੱਕ ਦੱਸ ਰਿਹਾ ਕਿ ਮੈਂ ਜੋ ਫੀਡਬੈਕ ਮੈਨੂੰ ਨੀਚੋਂ ਆ ਰਿਹਾ ਹੈਗਾ, ਅਸੀਂ ਸਾਰਾ ਦਿਨ ਫੀਲਡ 'ਚ ਹੀ ਰਹਿੰਦੇ ਹਾਂ। ਚਾਹੇ ਕਿਸੇ ਵੀ ਪਾਰਟੀ ਦਾ ਬੰਦਾ ਦੂਜੀ ਪਾਰਟੀ ਦੇ ਵਿੱਚ ਗਿਆ, ਠੀਕ ਹੈ ਨਹੀਂ, ਲੋਕ ਹੁਣ ਪੰਜਾਬ, ਇਹ ਗੱਲਾਂ ਅਸੀਂ ਪਹਿਲਾਂ ਬਿਹਾਰ ਜਾਂ ਹਰਿਆਣਾ ਦੇ ਵਿੱਚ ਜ਼ਿਆਦਾ ਦੇਖਿਆ ਕਰਦੇ ਸੀ ਦਲ ਬਦਲੀ ਦਾ, ਪਰ ਇਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਐਤਕੀ ਜਿਹੜਾ ਉੱਭਰ ਕੇ ਸਾਹਮਣੇ ਆਇਆ ਔਰ ਪੰਜਾਬ ਦੇ ਲੋਕ now they are watching everyone ਤੇ ਉਹਨਾਂ ਨੇ ਤੁਸੀਂ ਇਹ ਦੇਖ ਲਿਓ, 4 ਤਰੀਕ ਨੂੰ ਜਦੋਂ ਨਤੀਜੇ ਆ ਜਾਣਗੇ ਤਾਂ ਪੰਜਾਬ ਦੇ ਲੋਕਾਂ ਨੇ ਦਲ ਬਦਲੂਆਂ ਦਾ ਸਫਾਇਆ ਕਰ ਦੇਣਾ। ਮੈਂ ਤੁਹਾਨੂੰ ਦੱਸਾਂ, ਕਿਸੇ ਨੂੰ ਮਾਫ ਨਹੀਂ ਕਰਨਾ ਹੈਗਾ, ਕਿਉਂਕਿ ਲੋਕ ਬੜੇ ਸਿਆਣੇ ਆ। ਘਰ ਘਰ ਗੱਲਾਂ ਚੱਲਣ ਲੱਗ ਗਈਆਂ ਕਿ ਜਿਹੜਾ ਬੰਦਾ ਸਾਨੂੰ ਵੇਚ ਕੇ ਦੂਜੀ ਪਾਰਟੀ 'ਚ ਜਾਂਦਾ ਹੈਗਾ, ਕੋਈ ਲੋਕ ਤਾਂ ਖਰੀਦੇ ਨਹੀਂ ਹੋਏ ਕਿਸੇ ਦੇ ਵੀ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਤੁਹਾਡਾ ਕੀ ਕਹਿਣਾ ਇਹਦੇ ਉੱਤੇ ਇਸ?
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਿਰੋਧੀ ਕੂੜ ਪ੍ਰਚਾਰ ਕਰ ਰਹੇ ਨੇ, ਮੈਂ ਇੱਕੋ ਤੁਹਾਨੂੰ ਜਿਹੜੀ ਹੈ ਲਾਈਨ ਕਹਿਣੀ ਚਾਹੁੰਦਾ ਕਿ ਵਿਰੋਧੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ, ਬਸ ਐਲਾਨ ਹੋਣਾ ਬਾਕੀ ਹੈ। ਦਲ ਬਦਲੂ ਜਿਹੜੇ ਆ, ਇਹਨਾਂ ਨੂੰ ਪੰਜਾਬ ਦੇ ਲੋਕ ਪਹਿਚਾਨ ਚੁੱਕੇ ਹੈ। ਜਿਹੜੇ ਆਪਣੀ ਮਾਂ ਪਾਰਟੀ ਕਹਿੰਦੇ ਸੀ, ਉਹਨਾਂ ਦੇ ਨਹੀਂ ਬਣ ਪਾਏ ਤੇ ਪੰਜਾਬ ਦੇ ਲੋਕਾਂ ਦੇ ਕੀ ਬਣ ਗਏ? ਪੰਜਾਬ ਦੇ ਲੋਕਾਂ ਨੂੰ ਇਹਨਾਂ ਬਾਰੇ ਭਲੀ ਭਾਂਤ ਗਿਆਨ ਹੋ ਚੁੱਕਾ ਹੈ। ਔਰ ਫਿਰ ਉਹੀ ਗੱਲ ਮੁੜ ਦੁਹਰਾ ਰਿਹਾ ਕਿ ਵਿਰੋਧੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ, ਜਿੱਤ ਸਾਡੀ ਪੱਕੀ, ਬਸ ਐਲਾਨ ਹੋਣਾ ਬਾਕੀ ਹੈ।
ਲੇਕਿਨ ਸਰ ਕੰਬੋਜ ਸਰ, ਇੱਕ ਚੀਜ਼ ਹੈ, ਇੱਕ ਆਖਰੀ ਸਵਾਲ ਤੁਹਾਡੇ ਤੋਂ ਜ਼ਰੂਰ ਕਰੂੰਗੀ ਮੈਂ। ਜਿਸ ਵਕਤ ਇਹ ਸਾਰੀ ਸਥਿਤੀ ਇਸ ਵਕਤ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਉੱਥੇ ਬਾਰ-ਬਾਰ ਤੁਹਾਡੇ ਨਿਆਂ ਪੱਤਰ ਨੂੰ ਅਨਿਆਏ ਪੱਤਰ ਦਾ ਨਾਮ ਦਿੱਤਾ ਜਾਂਦਾ, ਤੁਹਾਨੂੰ ਲੱਗਦਾ ਇਹਦਾ ਵੀ ਇਫੈਕਟ ਲੋਕਾਂ ਦੇ ਵਿੱਚ ਹੋਏਗਾ? ਬਾਰ-ਬਾਰ ਲੋਕਾਂ ਨੂੰ ਉਹ ਸਮਾਂ ਯਾਦ ਕਰਾਇਆ ਜਾਂਦਾ, 1984 ਯਾਦ ਕਰਾਇਆ ਜਾਂਦਾ ਹੈ।
ਦੇਖੋ ਬੀਬਾ, ਜੇ ਉਹਨਾਂ ਗੱਲਾਂ ਤੇ ਅਸੀਂ ਬਾਰ-ਬਾਰ ਆਵਾਂਗੇ ਤਾਂ ਕਦੇ ਇਨਸਾਨ ਅੱਗੇ ਨਹੀਂ ਵੱਧ ਸਕਦਾ। ਉਹਨਾਂ ਦੇ ਭੁੱਲ ਬਖਸ਼ਾਉਣ ਦੇ ਲਈ ਸਾਡੇ former prime minister, Congress president ਸਾਰੇ ਆ ਕੇ ਉਹ ਮਾਫੀ, ਅਸੀਂ ਕਦੇ ਨਹੀਂ ਕਹਿੰਦੇ ਕਿ ਉਹ ਅੱਛਾ ਹੋਇਆ, ਬਹੁਤ ਬੁਰਾ ਹੋਇਆ ਸੀ। ਸਾਡੇ ਆਪਣੇ ਨਿੱਜੀ ਤੌਰ ਤੇ ਵੀ ਸਾਡੇ ਮਨਾਂ ਨੂੰ ਠੇਸ ਆ। ਔਰ ਜੇ ਅਸੀਂ ਬਿਲਕੁਲ ਬਾਰ-ਬਾਰ ਉਸੇ ਗੱਲ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ, ਉਹ ਵਿਰੋਧੀਆਂ ਦਾ ਇਹ ਕੰਮ ਹੈ ਭੰਡੀ ਪ੍ਰਚਾਰ ਕਰਨਾ। ਜੇ ਉਹਨਾਂ ਦੀਆਂ ਗੱਲਾਂ ਤੇ ਵੀ ਆਈਏ ਤਾਂ ਉਹੀ ਹੁਣੇ ਰਾਣਾ ਜੀ ਨੇ ਤੁਹਾਨੂੰ ਦੱਸਿਆ ਹੀ ਹੈਗਾ ਕਿ ਤੁਸੀਂ ਜਿਹੜੇ ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਕਿ ਉਹਨਾਂ ਦੀ ਜਿਹੜੀ ਬੁੱਕ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੈਗਾ, ਉਹ ਸਟੱਡੀ ਕਰ ਲਓ ਤੁਸੀਂ। ਹਾਂਜੀ, ਉਹ ਵੀ ਤਾਂ ਇਹਦੇ ਪਾਰਟ ਹੈਗੇ ਆ। ਸੋ ਆਪਾਂ ਉਸ ਗੱਲਾਂ ਤੇ ਨਾ ਬਾਰ-ਬਾਰ ਜਾਈਏ ਤਾਂ ਕੋਸ਼ਿਸ਼ ਕਰੀਏ ਕਿ ਪੰਜਾਬ ਨੂੰ ਜਿਹੜਾ ਇਹ ਬਹੁਤ ਜਿਹੜਾ ਪੰਜਾਬ ਆਰਥਿਕ ਤੌਰ ਤੇ ਖਤਮ ਹੋ ਗਿਆ, ਪੰਜਾਬ ਦੀ ਜਵਾਨੀ ਨਸ਼ਿਆਂ 'ਚ ਮਤਲਬ ਕਿ ਨਿਗਾਰ ਆ ਗਿਆ, ਜਾਂ ਪੰਜਾਬ ਦੇ ਬੱਚੇ ਪੰਜਾਬ ਛੱਡ ਛੱਡ ਕੇ ਬਾਹਰ ਜਾ ਰਹੇ ਆ, ਸਾਡੇ ਕੋਲ ਇੰਪਲਾਇਮੈਂਟ ਨਹੀਂ ਹੈ, ਫਾਰਮਰ ਸਾਡਾ ਅੱਜ ਬਹੁਤ ਜ਼ਿਆਦਾ ਮਤਲਬ ਕਿ ਮਰਨ ਕਿਨਾਰੇ ਹੋਇਆ ਪਿਆ, ਤੇ ਸਾਡਾ ਜਿਹੜਾ ਖੇਤ ਮਜ਼ਦੂਰ ਆ, ਹੈਂ ਜੀ, ਉਹਨਾਂ ਨੂੰ ਢਿੱਡ ਭਰ ਕੇ ਰੋਟੀ ਨਹੀਂ ਮਿਲਦੀ। ਉਹਨਾਂ ਗੱਲਾਂ ਤੇ ਸਾਨੂੰ ਕੇਂਦਰਿਤ ਕਰਨਾ ਚਾਹੀਦਾ ਹੈਗਾ।
ਲੇਕਿਨ ਕੱਲ੍ਹ ਸੁਨੀਲ ਜਾਖੜ ਸਾਹਿਬ ਇਹ ਕਹਿੰਦੇ ਕਿ ਜਿਹੜੇ ਕਿਸਾਨ ਇਸ ਵਕਤ ਵਿਰੋਧ ਕਰ ਰਹੇ ਨੇ, ਭਾਵੇਂ ਸ਼ੰਭੂ ਬਾਰਡਰ ਤੇ ਬੈਠੇ ਨੇ, ਕਹਿੰਦੇ ਉਹ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਇੰਪਲਾਂਟਡ ਜਿਹੜੇ ਨੇ ਉਹ ਕਿਸਾਨ ਨੇ, ਉਹ ਅਸਲ ਕਿਸਾਨ ਨਹੀਂ। ਜਿਹੜੇ ਵਿਰੋਧ ਕਰ ਰਹੇ ਨੇ ਉਹ ਵੀ ਕਹਿੰਦੇ ਕਾਂਗਰਸ ਦੇ ਇੰਪਲਾਂਟਡ ਹੀ ਨੇ।
ਤੇ ਹੋਰ ਕਹਿਣ ਕੀ, ਉਹ ਕੁਛ ਤਾਂ ਕਹਿਣ। ਜਿਹੜਾ 700 ਬੰਦਾ ਉੱਥੇ ਮਾਰਿਆ, ਫਿਰ ਉਹ ਵੀ ਇਹਨਾਂ ਪਾਰਟੀਆਂ ਦੇ ਵਿੱਚੋਂ ਹੀ ਹੋਣਗੇ। ਉਹ 700 ਬੰਦਾ ਮਰਿਆ ਕਿ ਨਹੀਂ? ਜਿਹੜੇ ਹੁਣ ਜਿਹੜਾ ਸ਼ੁਭਕਰਨ ਨੂੰ ਮਾਰਿਆ ਆ, ਇੱਥੇ ਜਿਹੜੇ ਲੋਕ ਮਰੇ ਹੈਗੇ ਆ, ਫਾਰਮਰ ਐਜੀਟੇਸ਼ਨ ਦੇ ਵਿੱਚ ਮਰੇ। ਫਾਰਮਰ ਕੋਈ ਵੀ ਹੋ ਸਕਦਾ, ਉਹ ਕਾਂਗਰਸੀ ਵੀ ਹੋ ਸਕਦਾ, ਅਕਾਲੀ ਵੀ ਹੋ ਸਕਦਾ, ਕਮਿਊਨਿਸਟ ਵੀ ਹੋ ਸਕਦਾ ਹੈਗਾ। ਹਰ ਪਾਰਟੀਆਂ ਦੇ ਵਿੱਚ ਨੇ ਜਿਹੜੇ ਫਾਰਮਰ। ਜਦੋਂ ਮੈਂ ਹੁਣ ਕਿਸਾਨ ਪਹਿਲਾਂ ਹੈਗਾ, ਮੈਂ ਆਪਣੀ ਪਾਰਟੀ ਦੇ ਨਾਲ ਬਾਅਦ ਦੇ ਵਿੱਚ ਹੈਗਾ, ਹਾਂਜੀ, ਕਿਉਂਕਿ ਅਸੀਂ ਸਾਡਾ ਪੇਰੈਂਟਲ ਜਿਹੜਾ ਕਿੱਤਾ ਉਹ ਤਾਂ ਕਿਸਾਨੀ ਹੈ ਨਾ ਜੀ।
ਸੋ ਉਹ ਵੀ ਬੜੇ ਅੱਛੇ ਕਿਸਾਨ ਨੇ, ਜਾਖੜ ਸਾਹਿਬ ਵੀ, ਪਰਿਵਾਰਕ ਉਹਨਾਂ ਦਾ ਬਹੁਤ ਅੱਛਾ ਕਿਸਾਨ ਆ।
ਬਿਲਕੁਲ, ਪਿਛੋਕੜ ਉਹਨਾਂ ਦਾ ਬਹੁਤ ਵਧੀਆ।
ਠੀਕ ਆ, ਜੋ ਬੀਜੇਪੀ, ਹਾਂ, ਬੀਜੇਪੀ 'ਚ ਅੱਜ ਚਲੇ ਗਏ ਤਾਂ ਉਹਨਾਂ ਨੂੰ ਪਹਿਲਾਂ ਕਿਸਾਨਾਂ ਦੀ ਗੱਲ ਕਰਨੀ ਚਾਹੀਦੀ ਹੈ, ਬੀਜੇਪੀ ਦੀ ਬਾਅਦ 'ਚ ਗੱਲ ਕਰਨੀ।
ਇੱਕ ਤੁਹਾਡੇ ਜਿਹੜੇ ਸੀਨੀਅਰ ਲੀਡਰ ਨੇ ਰਾਹੁਲ ਗਾਂਧੀ, ਉਹਨਾਂ ਨੇ ਜਿਸ ਵਕਤ ਕੱਲ੍ਹ ਪ੍ਰਚਾਰ ਕਰ ਰਹੇ ਸੀ, ਉਹਨਾਂ ਨੇ ਕਨਸਟੀਟਿਊਸ਼ਨ ਦੀ ਕਿਤਾਬ ਨੂੰ ਲਹਿਰਾਇਆ। ਉਹਦੇ ਉੱਤੇ ਭਾਜਪਾ ਬੜੇ ਸਵਾਲ ਕਰ ਰਹੀ, ਕਹਿੰਦੇ ਗਲਤ ਕੀਤਾ ਇਸ ਤਰੀਕੇ ਦੇ ਨਾਲ ਕਨਸਟੀਟਿਊਸ਼ਨ ਦੀ ਕਿਤਾਬ ਨੂੰ ਲਹਿਰਾ ਕੇ ਰਾਹੁਲ ਗਾਂਧੀ ਸਾਹਿਬ ਨੇ। ਕੀ ਇਹਦੇ ਉੱਤੇ ਕਹਿਣਾ ਚਾਹੋ?
ਇਹ ਉਹ ਫੜ ਕੇ ਦੱਸਣਾ ਹੀ ਹੈ ਕਿ ਕਨਸਟੀਟਿਊਸ਼ਨ ਨੂੰ ਖਤਰਾ, ਲਹਿਰਾਉਣ ਵਾਲੀ ਇਹਦੇ 'ਚ ਕੀ ਗੱਲ ਹੈਗੀ? ਉਹਨਾਂ ਨੇ ਇਹੀ ਦੱਸਿਆ ਕਿ ਦੇਸ਼ ਦੇ ਸੰਵਿਧਾਨ ਨੂੰ ਖਤਰਾ ਹੈ ਜੇ ਇਹ ਜਿਹੜੀ ਗੱਲ ਇਹ ਕਰਦੇ ਆ ਬੀਜੇਪੀ ਦੇ ਲੋਕ।
ਤੇ ਇਹ ਤੋਂ ਬਚਾਇਆ ਜਾ ਸਕਦਾ? ਕਾਂਗਰਸ ਭਰਪੂਰ ਹੈ ਕਿ ਇਸ ਕਨਸਟੀਟਿਊਸ਼ਨ ਦੇ ਖਤਰੇ ਨੂੰ ਸਿਕਿਉਰ ਕਰ ਸਕਦੀ?
ਬਿਲਕੁਲ ਬਿਲਕੁਲ ਬਚਾਇਆ ਜਾਏਗਾ, ਬਿਲਕੁਲ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਕਾਂਗਰਸ ਦੇ ਸੀਨੀਅਰ ਲੀਡਰਸ, ਭਾਵੇਂ ਉਹ ਰਾਣਾ ਕੇ ਪੀ ਸਿੰਘ ਹੋਣ, ਭਾਵੇਂ ਉਹ ਡੈਨੀ ਹੋਣ ਜਾਂ ਉਹ ਹਰਦਿਆਲ ਕੰਬੋਜ ਹੋਣ, ਸਾਰਿਆਂ ਦੇ ਨਾਲ ਮੁਲਾਕਾਤ ਕੀਤੀ, ਗੱਲਬਾਤ ਕੀਤੀ। ਸਾਰਿਆਂ ਦਾ ਇਹੀ ਕਹਿਣਾ ਹੈ ਕਿ ਇਸ ਵਕਤ ਪੰਜਾਬ ਦੇ ਵਿੱਚ ਪ੍ਰਚਾਰ ਤੇਜ਼ ਹੈ, ਪ੍ਰਚਾਰ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਨੂੰ ਇੱਕ ਵਾਰ ਫੇਰ ਤੋਂ ਜਿਹੜਾ ਬਦਲਿਆ ਜਾ ਸਕਦੇ ਔਰ ਨਾਲ ਹੀ ਡਿਵੈਲਪਮੈਂਟ ਵਾਲੇ ਪਾਸੇ ਨੂੰ ਤੁਰਿਆ ਜਾ ਸਕੇ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਕਹੀਆਂ ਜਾ ਰਹੀਆਂ ਨੇ, ਲੇਕਿਨ ਦੇਖਣਾ ਹੋਏਗਾ ਕਿ ਹੁਣ ਇਹ ਗੱਲਾਂ ਦਾ ਅਸਰ ਲੋਕਾਂ ਦੇ ਉੱਤੇ ਕਿੰਨਾ ਹੁੰਦਾ ਹੈ ਔਰ ਲੋਕ ਕਿਸ ਤਰੀਕੇ ਦੇ ਨਾਲ ਕਾਂਗਰਸ ਨੂੰ ਸਪੋਰਟ ਕਰਦੇ ਨੇ। ਲੇਕਿਨ ਕੈਂਪੇਨਿੰਗ ਕਮੇਟੀ ਜਿਹੜੀ ਹੈ ਬਣ ਚੁੱਕੀ ਹੈ, ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਦੂਜੀ ਪਾਰਟੀਆਂ ਦੇ ਸੀਨੀਅਰ ਲੀਡਰ, ਸਟਾਰ ਪ੍ਰਚਾਰਕ ਪਹੁੰਚ ਕੇ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਉਸੇ ਤਰੀਕੇ ਦੇ ਨਾਲ ਪ੍ਰਚਾਰ ਜਿਹੜਾ ਹੈ ਉਹ ਕਾਂਗਰਸ ਦੇ ਜਿਹੜੇ ਸੀਨੀਅਰ ਲੀਡਰਸ ਨੇ ਉਹ ਵੀ ਕਰਨਗੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.